ਤੇ ਮੈਂ ਵੀ ਅਹ, ਆਪਣੀ ਸ਼ਾਪ ਤੋਂ ਆਇਆ ਵਾਂ। ਗਲੀ ਦੇ ਵਿੱਚ ਘੱਟ ਤੋਂ ਘੱਟ ਮੈਂ ਕਹਿ ਸਕਦਾ ਮੈਂ ਵੀਹ ਪੱਚੀ ਕੁੱਤੇ ਇਹ ਜਿਹੜੇ ਇਕੱਠੇ ਹੋ ਕੇ ਜਾ ਰਹੇ ਨੇ। ਬੱਚਿਆਂ ਦਾ ਘਰਾਂ ਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਹੈ, ਕਿਉਂਕਿ ਇਹ ਇਹਨਾਂ ਨੇ ਅਹ, ਤਕਰੀਬਨ ਉਹ ਆਪਣਾ ਨਿਸ਼ਾਨਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਬਣਾਉਂਦੇ ਨੇ। ਤੇ ਜਿੱਥੋਂ ਤੱਕ ਸਵਾਲ ਹੈ ਇਹਨਾਂ ਦੀ ਰੋਕ ਵਾਸਤੇ, ਮੈਂ ਸਮਝਣਾ ਮਿਊਨਿਸਪੈਲਿਟੀ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਗੌਰ, ਜਦੋਂ ਕਿਤੇ ਕੋਈ ਹਾਦਸਾ ਹੋ ਜਾਂਦਾ, ਕੋਈ ਚਾਰ ਪੰਜ ਦਿਨ ਅਹ, ਕਮੇਟੀ ਮਿਊਨਿਸਪੈਲਿਟੀ ਜਿਹੜੀ ਉਹ ਬੜੀ ਹਰਕਤ ਚ ਆਉਂਦੀ ਹੈ, ਲੇਕਿਨ ਕੁਝ ਦਿਨ ਦੇ ਬਾਅਦ ਫਿਰ ਉਹ ਆਪਣੇ ਆਪਣੇ ਟਿਕਾਣੇ ਤੇ ਉਹ ਪਹੁੰਚ ਜਾਂਦੇ ਨੇ, ਉਹਨਾਂ ਨੂੰ ਚੇਤਾ ਭੁੱਲ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਮਤਲਬ ਸੇਫ ਕਰਨ ਵਾਸਤੇ ਕੁੱਤਿਆਂ ਨੂੰ ਕੁਛ ਫੜ ਕੇ ਜਾਂ ਉਹਨਾਂ ਨੂੰ ਕੋਈ ਉਹਨਾਂ ਦਾ ਟ੍ਰੀਟਮੈਂਟ ਕਰਕੇ ਉਹਨਾਂ ਨੂੰ ਮਤਲਬ ਮ- ਸੇ ਬੱਚਿਆਂ ਨੂੰ ਸੇਫ ਕਰਨਾ ਚਾਹੀਦਾ, ਕਿਉਂਕਿ
ਇਹ ਗਲੀ 'ਚ ਪਹਿਲੇ ਇੰਨੇ ਅਹ, ਹੈ ਨਹੀਂ ਸੀ ਕੁੱਤੇ।
ਮੈਂ ਤੇ ਹੈਰਾਨ ਦੇਖ ਕੇ ਹੈਰਾਨ ਰਹਿ ਗਿਆ ਇਸ ਗੱਲ ਨੂੰ ਵੀ ਵੀਹ ਪੱਚੀ ਕੁੱਤੇ ਨੇ। ਮੈਂ ਸਾਈਡ ਤੇ ਮੋਟਰਸਾਈਕਲ ਆਪਣੀ ਸਕੂਟਰੀ ਲਾ ਕੇ ਤੇ ਬੰਦ ਕਰਕੇ ਖਲੋ ਗਿਆ। ਤੇ ਕੁਝ ਵੀ ਕਰ ਸਕਦੇ ਆ, ਕਿਸੇ ਦਾ ਨੁਕਸਾਨ ਕਰ ਸਕਦੇ ਆ।
ਪੂਰੇ ਇਲਾਕੇ ਵਿੱਚ ਦਹਿਸ਼ਤ ਬਣੀ ਹੋਈ ਹੈ।
ਦਹਿਸ਼ਤ ਦਾ ਮਾਹੌਲ ਆ ਪੂਰਾ, ਬੱਚਿਆਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਵਾ ਤੇ ਆਖਰ ਬੱਚਿਆਂ ਨੇ ਘਰ ਤੋਂ ਬਾਹਰ।
ਕੀ ਹੱਲ ਹੈ ਇਹਦਾ? ਕੀ ਕਰਨਾ ਚਾਹੀਦਾ ਨਗਰ?
ਹੱਲ ਸਰਕਾਰ ਨੂੰ, ਮਿਊਨਿਸਪੈਲਿਟੀ ਨੂੰ ਇਹ ਦੇਖਣਾ ਚਾਹੀਦਾ, ਕਿਉਂਕਿ ਅਹ, ਜਦੋਂ ਅਸੀਂ ਮਿਊਨਿਸਪੈਲਿਟੀ ਅੰਦਰ ਅਹ, ਸੀ ਤੇ ਉਸ ਲਈ ਇੱਕ ਅਹ, ਆਂਦੀ ਸੀ ਮਤਲਬ ਕੁੱਤਿਆਂ ਨੂੰ ਮਾਰਨ ਵਾਸਤੇ ਜਾਂ ਚਲੋ ਮੈਂ ਤਾਂ ਸਮਝਣਾ ਵੀ ਉਹ ਹੁਣ ਕੋਈ ਮਜਬੂਰੀ ਬਣ ਗਈ, ਕੋਰਟ ਦਾ ਇੰਟਰਫੀਅਰ ਕਰਕੇ ਇਹ ਚੀਜ਼ਾਂ ਨੂੰ ਮਾਰਿਆ ਤਾਂ ਨਹੀਂ ਜਾ ਸਕਦਾ, ਲੇਕਿਨ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਜਿਹਦੇ ਨਾਲ ਬੱਚੇ।
ਪਿੱਛੇ ਜੀ ਛੇ ਮਹੀਨੇ ਹੋਏ ਅਭਿਆਨ ਸ਼ੁਰੂ ਕੀਤਾ ਸੀ, ਅਹ, ਕੁੱਤਿਆਂ ਨੂੰ ਫੜ ਕੇ ਨਸਬੰਦੀ ਕੀਤੀ ਗਈ, ਫਿਰ ਛੱਡ ਦਿੱਤੇ ਗਏ ਸੀ, ਉਹ ਵੀ ਹੁਣ ਬੰਦ ਪਿਆ ਕਾਫੀ ਦਿਨ।
ਉਹ ਜਦੋਂ ਥੋੜਾ ਜਿਹਾ ਕੋਈ ਕਿਤੇ ਕੋਈ ਅਹ, ਘਟਨਾ ਵਾਪਰ ਜਾਂਦੀ ਹੈ ਇਦਾਂ ਦੀ, ਤੇ ਫਿਰ ਸਰਕਾਰ ਥੋੜਾ ਜਿਹਾ ਹਰਕਤ ਚ ਆਉਂਦੀ ਆ, ਉਹ ਫਿਰ ਅਹ, ਮਤਲਬ ਉਹਦੇ ਬਾਅਦ ਫਿਰ ਮ- ਇਹਨਾਂ ਨੂੰ ਚੇਤਾ ਭੁੱਲ ਜਾਂਦਾ ਵਾ ਤੇ ਕੋਈ ਜਿਹੜਾ ਠੋਸ ਆ ਉਹਦਾ ਰਿਜ਼ਲਟ ਨਹੀਂ ਆਉਂਦਾ।
ਕੀ ਮੰਗ ਕੀ ਹੈ ਹੁਣ ਰੈਗੂਲਰ ਅਭਿਆਨ ਚਲਾਉਣਾ ਚਾਹੀਦਾ?
ਮੰਗ ਇਹ ਹੈ ਵੀ ਮਿਊਨਿਸਪੈਲਿਟੀ ਨੂੰ, ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨਾ ਚਾਹੀਦਾ। ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਹੈ? ਮ- ਬੱਚੇ ਘਰਾਂ ਚੋਂ ਨਿਕਲਣਾ ਮੁਸ਼ਕਲ ਹੋਇਆ ਨੂੰ।
ਸਾਡੀ ਗਲੀ 'ਚ ਬਹੁਤ ਕੁੱਤੇ ਆ ਗਏ ਨੇ। ਸਾਰਾ ਦਿਨ ਸਾਡੀ ਗਲੀ 'ਚ ਘੁੰਮਦੇ ਰਹਿੰਦੇ। ਸਾਡਾ ਖੇਲਣਾ ਵੀ ਬੰਦ ਹੋ ਗਿਆ। ਦੋ ਤਿੰਨ ਦਿਨਾਂ ਤੋਂ ਅਸੀਂ ਖੇਲਣ ਨਹੀਂ ਜਾਂਦੇ ਪਏ। ਅ, ਲਗਭਗ ਵੀਹ ਪੱਚੀ ਕੁੱਤੇ ਆ ਜਾਂਦੇ ਰੋਜ਼ ਤੇ ਤੇ ਉਹ ਅ, ਜਾਂਦੇ ਵੀ ਨਹੀਂ ਆ। ਅਸੀਂ ਕਿੰਨਾ ਕਿੰਨਾ ਉਹ ਭੌਂਕਦੇ ਰਹਿੰਦੇ ਸਾਰਾ ਦਿਨ, ਅ, ਜਾਂਦੇ ਨਹੀਂ, ਸਵੇਰੇ ਦੁਪਹਿਰੀ ਆ ਜਾਂਦੇ ਆ। ਤੇ ਅ, ਅਸੀਂ ਸਕੂਲ ਜਾਂਦੇ ਹੁੰਦੇ, ਸਵੇਰੇ ਸਵੇਰੇ ਸਾਡੇ ਪਿੱਛੇ ਪੈ ਜਾਂਦੇ ਆ। ਸਾਡਾ ਖੇਡਣਾ ਬੰਦ ਹੋ ਗਿਆ, ਅਸੀਂ ਬਾਹਰ ਵੀ ਨਹੀਂ ਜਾਂਦੇ। ਦੋ ਤਿੰਨ ਦਿਨ ਹੋ ਗਏ, ਅਸੀਂ ਲਗ- ਲਗਾਤਾਰ ਘਰ ਹੀ ਰਹਿੰਦੇ ਹਾਂ। ਇਹ ਮੇਬੀ ਸੜਕੋਂ ਆਉਂਦੇ ਆ ਤੇ ਸੜਕੋਂ ਆ ਕੇ ਸਾਡੀ ਗਲੀ 'ਚ ਡੇਲੀ ਦਾ ਕੰਮ ਹੋ ਗਿਆ, ਰੋਜ਼ ਹੀ ਬਹਿ ਜਾਂਦੇ ਸਾਡੇ ਗਲੀ 'ਚ ਤੇ ਅ, ਭੌਂਕਦੇ ਰਹਿੰਦੇ ਸਾਰਾ ਦਿਨ ਤੇ ਸਾਡੇ ਪਿੱਛੇ ਨਾ ਬਹਿ ਜਾਣ, ਇਹੀ ਸਾਨੂੰ ਡਰ ਰਹਿੰਦਾ ਹੈ।
ਕਿਸੇ ਦੇ ਪਿੱਛੇ ਵੀ ਪਏ ਬੱਚੇ ਦੇ ਕਿਸੇ?
ਹਾਂਜੀ, ਬੱਚਿਆਂ ਦੇ ਪਿੱਛੇ ਆਉਂਦੇ ਤੇ ਬੱਚੇ ਫਟਾਫਟ ਘਰ ਪ- ਅ, ਪ- ਚੱਲ ਜਾਂਦੇ ਆ, ਫਿਰ ਕਿਸੇ ਕਿਤੇ ਚੱਲ ਜਾਂਦੇ ਆ।